ਬਹੁਤ ਵਧੀਆ ਜੀ ਬਾਈ ਜੀ, ਬਹੁਤ ਵਧੀਆ।
ਹਾਂਜੀ।
ਅੱਜ ਆਪਾਂ ਤੁਹਾਡੇ ਲਈ ਐਸੀ ਆਈਟਮ ਲੈ ਕੇ ਆਏ ਜੀ ਜੋ ਤੁਹਾਨੂੰ ਪੂਰੇ ਪੰਜਾਬ 'ਚ ਨਹੀਂ ਮਿਲਣੀ।
ਓਕੇ।
ਤੁਸੀਂ ਬਹੁਤ YouTube ਤੇ ਵੀਡੀਓ ਦੇਖੀਆਂ ਹੋਣਗੀਆਂ ਬਹੁਤ ਜ਼ਿਆਦਾ, ਪਰ ਕੋਈ ਵੀ ਕੱਟ ਪੀਸ ਨਹੀਂ ਪਾ ਰਿਹਾ ਇਸ ਸਮੇਂ।
ਠੀਕ ਆ। ਹਾਂਜੀ। ਹੂੰ।
ਠੀਕ ਹੈ ਜੀ, ਆਪਾਂ ਕੱਟ ਪੀਸ ਵੀ ਰਾਈਟ ਕੱਟ ਲੈ ਕੇ ਆਉਣੇ ਆ।
ਠੀਕ ਆ। ਓਕੇ।
ਜਿਵੇਂ ਹੁਣ ਆਹ ਦੋ ਮੀਟਰ ਦੀ ਕੱਟ ਹੈ ਜੀ, ਠੀਕ ਹੈ ਜੀ, ਕੁੜਤੀ ਦੀ ਬਣ ਜਾਂਦੀ ਹੈ ਜੀ ਦੋ ਮੀਟਰ ਦੀ।
ਹਾਂਜੀ। ਓਕੇ।
ਠੀਕ ਹੈ, ਨਾਲ ਦੀ ਨਾਲ ਇਹਦੇ 'ਚ ਟੱਚਿੰਗ ਦਾ ਮਾਲ ਬਹੁਤ ਹੁੰਦਾ, ਇੱਕ ਨਾਲ ਦੇ ਇੱਕ ਪੀਸ ਇਹਦੇ 'ਚ ਜ਼ਿਆਦਾਤਰ ਐ ਹੁੰਦਾ ਹੀ ਹੈ ਵੀ ਇੱਕ ਨਾਲ ਦਾ ਇੱਕ ਪੀਸ ਮਿਲਦਾ ਹੁੰਦਾ।
ਓਕੇ।
ਠੀਕ ਹੈ ਜੀ, ਯਾਨੀ ਕਿ ਸੂਟ ਵੀ ਬਣਾ ਸਕਦੇ ਹੋ। ਰੇਟ ਆਪਾਂ ਤੁਹਾਡੇ ਲਈ ਐਸਾ ਲੈ ਕੇ ਆਏ, ਦੇਣਾ ਬੰਡਲ ਦਾ ਬੰਡਲ ਹੈ ਜੀ, ਹੋਲਸੇਲ ਵੀਡੀਓ ਹੈ।
ਠੀਕ ਆ ਜੀ। ਓਕੇ।
ਜਿਹਨੇ ਸਿੰਗਲ ਪੀਸ ਲੈਣਾ ਉਹਨੂੰ ਵੀ ਮਿਲੂ, ਪਰ ਉਹਦਾ ਰੇਟ ਮਹਿੰਗਾ ਹੋਊਗਾ।
ਠੀਕ ਆ ਜੀ।
ਠੀਕ ਹੈ ਜੀ, ਇਹ ਸਿੰਗਲ ਪੀਸ ਹੈਗਾ, ਮਤਲਬ ਜਿਵੇਂ ਬੰਡਲ ਦਾ ਬੰਡਲ ਰੇਟ ਲੈਂਦੇ ਹੋ, ਤੀਹ ਰੁਪਏ ਦਾ ਪੀਸ ਹੈ ਜੀ, ਯਾਨੀ ਕਿ ਪੰਦਰਾਂ ਰੁਪਏ ਮੀਟਰ, ਤੀਹ ਰੁਪਏ ਦਾ ਪੀਸ।
ਓਕੇ। ਓਕੇ।
ਜੇ ਤੁਸੀਂ ਰੁਮਾਲ ਵੀ ਲੈਣ ਜਾਂਦੇ ਹੋ, ਉਹ ਵੀ ਪੰਜਾਹ ਰੁਪਏ ਦਾ ਦਿੰਦੇ ਨੇ।
ਹਾਂਜੀ। ਹਾਂਜੀ ਹਾਂਜੀ।
ਇਹ ਦੋ ਮੀਟਰ ਦੀ ਕੁੜਤੀ ਹੈ ਜਿਹੜੀ ਕਿ ਤੀਹ ਰੁਪਏ ਦੀ ਦਿੰਦੇ ਆਪਾਂ, ਹੋਲਸੇਲ ਰੇਟ, ਪਰ ਦਵਾਂਗੇ ਬੰਡਲ ਦਾ ਬੰਡਲ ਜੀ।
ਠੀਕ ਆ ਜੀ। ਠੀਕ ਆ ਜੀ। ਮੰਨ ਲਓ ਕਿ ਤੀਹ ਰੁਪਏ ਦਾ ਹੋਊਗਾ, ਪਰ ਪੂਰਾ ਬੰਡਲ ਲੈਣਾ ਪੈਣਾ ਹੈ।
ਆਹ ਦੇਖੋ ਜੀ, ਪੂਰਾ ਬੰਡਲ ਲੈਣਾ ਪਊਗਾ ਜੀ, ਗੱਲ ਇਹ ਸਮਝ ਲਓ ਪੂਰਾ, ਯਾਨੀ ਕਿ ਆਹ ਕੁੜਤੀ ਹੈ ਦੋ ਮੀਟਰ ਦੀ, ਠੀਕ ਹੈ ਜੀ, ਤੀਹ ਰੁਪਏ ਦੀ ਹੈ।
ਠੀਕ ਆ ਜੀ। ਠੀਕ ਆ, ਠੀਕ ਆ ਜੀ।
ਇਹ ਜਿਹੜੀਆਂ ਸਾਡੀਆਂ ਭੈਣਾਂ ਬੁਟੀਕ ਲਈ ਨੇ ਜਾਂ ਕੰਮ ਵਰਕ ਕਰਵਾਉਂਦੀਆਂ ਨੇ, ਉਹਨਾਂ ਲਈ ਕਢਾਈ ਲਈ ਬਹੁਤ ਜ਼ਬਰਦਸਤ ਹੈ।
ਓਕੇ। ਹਾਂਜੀ ਹਾਂਜੀ। ਓਕੇ।
ਜਿਵੇਂ ਉਹਨਾਂ ਨੇ ਇੱਕ ਨਾਲ ਦਾ ਇੱਕ ਪੀਸ ਮਿਲਾ ਲਿਆ, ਠੀਕ ਹੈ ਜੀ, ਸੂਟ ਬਣ ਜਾਊਗਾ ਉਹਨਾਂ ਦਾ।
ਹਾਂਜੀ ਹਾਂਜੀ।
ਆਹ ਦੇਖੋ, ਜਿਵੇਂ ਕਿ ਆਹ ਦੇਖੋ, ਆਹ ਦੋ ਪੀਸ, ਦੋ ਸ਼ਰਟਾਂ, ਠੀਕ ਹੈ ਜੀ, ਸੂਟ ਬਣ ਗਿਆ, ਸ਼ਰਟਾਂ ਬਣ ਗਿਆ, ਯਾਨੀ ਕਿ ਤਿੰਨ ਪੀਸਾਂ ਦਾ ਲਾ ਲਓ ਫੇਰ ਵੀ ਨੱਬੇ ਰੁਪਏ ਦਾ ਸੂਟ ਰਹਿ ਗਿਆ।
ਹੂੰ ਹੂੰ ਹੂੰ। ਹੂੰ। ਨੱਬੇ ਰੁਪਏ ਦਾ ਬਣਦਾ, ਹਾਂਜੀ।
ਠੀਕ ਹੈ, ਜੇ ਛੇ ਮੀਟਰ ਵੀ ਲਾ ਲਓ ਆਪਾਂ, ਦੋ ਮੀਟਰ ਦੀ ਕੱਟ ਹੈ, ਛੇ ਮੀਟਰ ਦਾ ਪੀਸ ਨੱਬੇ ਰੁਪਏ ਦਾ ਸੂਟ ਬੈਠ ਗਿਆ।
ਹਾਂਜੀ। ਹਾਂਜੀ।
ਠੀਕ ਹੈ, ਇੱਕ ਪੀਸ ਤੀਹ ਰੁਪਏ ਦਾ ਬੈਠ ਗਿਆ।
ਠੀਕ ਆ, ਠੀਕ ਆ ਜੀ।
ਔਰ ਰੇਟ ਦੀ ਪੂਰੇ ਵਰਲਡ ਦੀ ਮੇਰੀ ਚੈਲੰਜ ਨਾਲ ਗਰੰਟੀ ਹੈ।
ਠੀਕ।
ਅਨਮ ਕਲਾਥ ਹਾਊਸ ਵਾਲਿਆਂ ਦੀ ਦੁਕਾਨ, ਮੰਡੀ ਅਹਿਮਦਗੜ੍ਹ ਕੀ, ਮਲੇਰਕੋਟਲਾ ਲੁਧਿਆਣਾ ਦੇ ਬਿਲਕੁਲ ਸੈਂਟਰ ਦੇ ਵਿੱਚ।
ਠੀਕ ਆ। ਠੀਕ ਆ ਜੀ। ਹਾਂਜੀ।
ਜੇ ਮੇਰੇ ਰੇਟ ਕਿਸੇ ਨੇ ਦੇਤਾ ਜੀ, ਕ੍ਰਸ਼ ਸ਼ਿਮਰ, ਜਿੰਮੀ ਚੂ, ਸ਼ੀਸ਼ਾ ਸਿਲਕ, ਸਪੇਸ ਸਿਲਕ, ਠੀਕ ਹੈ ਜੀ, ਹਰ ਤਰ੍ਹਾਂ ਦੀ ਕੁਆਲਿਟੀ ਵਰਕ ਲਈ ਪਲੇਨ 'ਚ ਤੁਹਾਨੂੰ ਅਸੀਂ ਦਵਾਂਗੇ, ਬੁਟੀਕ ਲਈ, ਦੁਕਾਨ ਲਈ।
ਹਾਂਜੀ। ਹਾਂਜੀ। ਓਕੇ।
ਰੇਟ ਦਾ ਪੂਰੇ ਵਰਲਡ ਦਾ ਰੇਟ ਦਾ ਚੈਲੰਜ ਨਾਲ ਗਰੰਟੀ, ਤੀਹ ਰੁਪਏ ਦਾ ਪੀਸ ਆ। ਦੇਖੋ ਜੀ, ਮਾਲ ਪੂਰੀ ਨਿਗਾਹ ਮਰਵਾ ਲਓ ਜੀ, ਮਾਲ ਪੂਰਾ ਆ ਚੁੱਕਿਆ।
ਲਓ ਵੀ। ਹਾਂਜੀ ਹਾਂਜੀ।
ਆਹ ਦੇਖੋ ਜੀ, ਇਸ ਸਮੇਂ ਦੀ ਸਭ ਤੋਂ ਆਈਟਮ ਕੁਆਲਿਟੀ ਬਹੁਤ ਜ਼ਿਆਦਾ ਚੱਲ ਰਹੀ ਹੈ, ਸ਼ੀਸ਼ਾ ਸਿਲਕ ਕਹਿੰਦੇ ਨੇ ਇਹਨੂੰ, ਬਹੁਤ ਜ਼ਿਆਦਾ ਆਈਟਮ ਚੱਲ ਰਹੀ ਹੈ ਇਹ, ਬਹੁਤ ਜ਼ਿਆਦਾ।
ਓਕੇ। ਓਕੇ।
ਠੀਕ ਹੈ ਜੀ, ਇਹਦੀ ਡਿਮਾਂਡ ਬਹੁਤ ਹੈ। ਸਿਰਫ ਇਹ ਕੱਪੜਾ ਜੇ ਤੁਸੀਂ ਥਾਨ ਦੇ ਵਿੱਚ ਕਟਵਾਓਗੇ ਦੋ ਸੌ ਰੁਪਏ ਮੀਟਰ ਹੈ ਜੀ, ਜੇ ਤੁਸੀਂ ਥਾਨ 'ਚ ਕਟਵਾਓਗੇ ਦੋ ਸੌ ਰੁਪਏ ਮੀਟਰ, ਪਰ ਉਰੇ ਪੀਸਾਂ ਦੇ ਵਿੱਚ ਪੰਦਰਾਂ ਰੁਪਏ ਮੀਟਰ ਬੈਠਦਾ, ਤੀਹ ਰੁਪਏ ਦਾ ਪੀਸ ਬੈਠਦਾ, ਪਰ ਲੈਣਾ ਪੂਰੇ ਦਾ ਪੂਰਾ ਬੰਡਲ ਪਊ।
ਹਾਂਜੀ। ਓਕੇ। ਹਾਂਜੀ। ਠੀਕ ਆ ਜੀ।
ਜੇ ਕਿਸੇ ਨੇ ਛਾਂਟ ਕੇ ਲੈਣੇ ਨੇ ਸਿੰਗਲ ਦਾ ਸਿੰਗਲ ਪੀਸ, ਉਹਦੇ ਲਈ ਹੈਗਾ ਇਹ ਸੱਤਰ ਰੁਪਏ ਦਾ, ਕਿਉਂਕਿ ਕਈ ਸੱਤਰ ਤੀਹ ਰੁਪਏ ਦਾ ਹੀ ਪਤਾ ਉਹ ਰੀਜ਼ਨ ਕੀ ਹੈ ਇਹਨਾਂ ਨੂੰ ਸੱਤਰ ਰੁਪਏ ਦਾ, ਉਹ ਕਹਿਣਗੇ ਵੀਰੇ ਸਾਨੂੰ ਤਾਂ ਛਾਂਟ ਛਾਂਟ ਕੇ ਚਾਹੀਦਾ, ਕਿਉਂਕਿ ਤੁਹਾਨੂੰ ਵੀ ਪਤਾ ਜੇ ਛਾਂਟ ਕੇ ਦਵਾਂਗੇ ਸਾਰਾ ਬੰਡਲ ਖਰਾਬ ਹੁੰਦਾ ਜੀ।
ਓਕੇ। ਠੀਕ ਆ, ਮਤਲਬ ਜੇ ਕਹਿੰਦੇ ਸਿੰਗਲ ਲੈਣਾ ਤਾਂ ਸੱਤਰ ਰੁਪਏ ਦਾ, ਜੇ ਬੰਡਲ ਲਊਗਾ ਉਹਦੇ ਤੀਹ ਰੁਪਏ ਦਾ। ਲਓ ਵੀ। ਹਾਂਜੀ। ਓਕੇ ਓਕੇ। ਹਾਂਜੀ। ਸਹੀ ਗੱਲ ਆ ਜੀ।
ਠੀਕ ਹੈ ਜੀ, ਇਸ ਕਰਕੇ ਇਹ ਤੀਹ ਰੁਪਏ ਦਾ ਪੀਸ ਹੈ, ਮਾਲ ਬਹੁਤ ਜ਼ਿਆਦਾ ਲੱਗਿਆ।
ਠੀਕ ਆ।
ਇਹ ਜਿੰਨੀਆਂ ਵੀ ਕੁਆਲਿਟੀਆਂ ਨੇ ਸਾਰੀਆਂ ਸੌ, ਡੇਢ ਸੌ, ਦੋ ਸੌ ਰੁਪਏ ਮੀਟਰ ਵਾਲੀਆਂ ਕੁਆਲਿਟੀ ਨੇ।
ਹਾਂਜੀ।
ਆਹ ਦੇਖੋ ਜੀ, ਬਹੁਤ ਜ਼ਿਆਦਾ ਚੱਲ ਰਿਹਾ ਬਨਾਰਸੀ ਟਿਸ਼ੂ, ਬਹੁਤ ਜ਼ਿਆਦਾ ਕ੍ਰਸ਼ ਟਿਸ਼ੂ, ਬਨਾਰਸੀ ਟਿਸ਼ੂ, ਬਹੁਤ ਜਿਹੜੀ ਵੀ ਆਈਟਮਾਂ ਨੇ ਨਾ, ਇਹਦੇ 'ਚ ਸੌ ਰੁਪਏ ਮੀਟਰ ਪਲੱਸ ਰੇਟ ਹੈ, ਕੋਈ ਡੇਢ ਸੌ, ਕੋਈ ਦੋ ਸੌ, ਇਹ ਰੇਟ ਨੇ, ਠੀਕ ਹੈ।
ਠੀਕ ਆ ਜੀ। ਠੀਕ ਹੈ, ਓਕੇ।
ਰੇਟ ਦੀ ਚੈਲੰਜ ਨਾਲ ਗਰੰਟੀ। ਪਰ ਇਹ ਮੇਰੀ ਇੱਕ ਰਿਕੁਐਸਟ ਹੋਰ ਹੈ, ਬੇਨਤੀ ਹੈ, ਠੀਕ ਹੈ ਜੀ।
ਓਕੇ। ਹਾਂਜੀ।
ਕਈ ਕਸਟਮਰ ਦੇਖੋ, ਅੱਜ ਇਹ ਮੇਰੇ ਮਾਲ ਹੈਗਾ, ਠੀਕ ਹੈ ਜੀ, ਸਾਰਾ ਪਿਆ, ਅੱਜ ਦੀ ਡੇਟ 'ਚ ਸਾਰਾ ਮਾਲ ਮਿਲੇ ਪਿਆ।
ਹਾਂਜੀ। ਹਾਂਜੀ। ਹਾਂਜੀ।
ਕੋਈ ਇਹ ਵੀਡੀਓ ਨੂੰ ਮਹੀਨੇ ਬਾਅਦ ਦੇਖਦਾ ਜਾਂ ਪੱਚੀ ਦਿਨਾਂ ਬਾਅਦ ਦੇਖਦਾ ਜਾਂ ਦਸ ਦਿਨਾਂ ਬਾਅਦ ਦੇਖਦਾ, ਮਾਲ ਸੇਲ ਹੋ ਜਾਂਦਾ ਜੀ ਨਾ, ਉਹ 'ਚ ਸਾਡਾ ਕੋਈ ਕਸੂਰ ਨਹੀਂ, ਕਿਉਂਕਿ ਮਾਲ ਆਉਂਦਾ ਹੀ ਵਿਕਣ ਵਾਸਤੇ ਹੈ, ਕਿਉਂਕਿ ਇਹਨੇ ਇੱਕ ਨਾ ਇੱਕ ਦਿਨ ਤਾਂ ਖਤਮ ਹੋਣਾ ਹੀ ਹੈ।
ਹੂੰ ਹੂੰ ਹੂੰ। ਹਾਂਜੀ। ਹਾਂਜੀ ਹਾਂਜੀ। ਸਹੀ ਗੱਲ ਆ ਜੀ।
ਉਹ ਕਹਿਣਗੇ ਵੀਰੇ ਅਸੀਂ ਤਾਂ ਤੁਹਾਡੀ ਵੀਡੀਓ ਕੱਲ੍ਹ ਦੇਖੀ ਹੈ, ਠੀਕ ਹੈ, ਜਾਂ ਫੋਨ ਕਰਕੇ ਪੁੱਛ ਲਿਆ ਕਰਨ, ਠੀਕ ਹੈ, ਹਾਂਜੀ ਸਟਾਕ 'ਚ ਹੈਗਾ ਕਿ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਵੀ ਆਹ ਤੁਹਾਡੇ ਕੋਲ ਸਟੋਕ 'ਚ ਹੈਗਾ ਨਾ?
ਕਈ ਵਾਰ ਮਾਲ ਸੇਲ ਹੋ ਜਾਂਦਾ, ਪਿੱਛੋਂ ਦੀ ਕਮੀ ਨਹੀਂ ਵੀ ਮਿਲਦਾ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਮਾਲ ਹੈਗਾ ਤਾਂ ਠੀਕ ਹੈ, ਕਈ ਵਾਰ ਨਹੀਂ ਵੀ ਹੁੰਦਾ। ਇਸ ਕਰਕੇ ਰਿਕੁਐਸਟ ਇਹ ਹੈ, ਜਦ ਤੱਕ ਮਾਲ ਹੈ ਜਦ ਤੱਕ ਸੇਲ ਹੈ, ਠੀਕ ਹੈ।
ਠੀਕ ਆ ਜੀ। ਓਕੇ।
ਹੋਲਸੇਲ ਰੇਟ ਹੈ, ਠੀਕ ਹੈ।
ਓਕੇ।
ਰੇਟ ਦੀ ਚੈਲੰਜ ਨਾਲ ਗਾਰੰਟੀ, ਦੋ ਮੀਟਰ ਦੀ ਕੁਆਲਿਟੀ ਹੋਊਗੀ, ਪੂਰੇ ਵਰਲਡ ਦੀ ਮੇਰੀ ਰੇਟ ਦੀ ਪੂਰੀ ਗਾਰੰਟੀ।
ਠੀਕ ਆ ਜੀ।
ਤੀਹ ਰੁਪਏ ਦਾ ਪੀਸ ਦੋ ਮੀਟਰ ਦਾ ਕੋਈ ਨਹੀਂ ਦੇ ਸਕਦਾ, ਮੇਰੀ ਚੈਲੰਜ ਹੈ ਜੀ ਇਸ ਗੱਲ।
ਹਾਂਜੀ ਹਾਂਜੀ।
ਤੇ ਇੱਕ ਕੁਆਲਿਟੀ ਆਪਾਂ ਤੁਹਾਡੇ ਲਈ ਹੋਰ ਲੈ ਕੇ ਆਏ ਜੀ, ਆਹ ਦੇਖੋ ਜੀ, ਇਹਨੂੰ ਆਪਾਂ ਕਹਾਂਗੇ ਢਾਈ ਤੋਂ ਲੈ ਕੇ ਤਿੰਨ ਨੱਬੇ ਤੱਕ ਦੀ ਕੱਟ ਜੀ, ਢਾਈ ਤੋਂ ਲੈ ਕੇ ਤਿੰਨ ਨੱਬੇ ਤੱਕ ਦੀ ਕੱਟ।
ਲਓ ਜੀ। ਠੀਕ ਆ ਜੀ। ਤਿੰਨ ਨੱਬੇ। ਹਾਂਜੀ।
ਯਾਨੀ ਕਿ ਇਹ ਮੰਨ ਲਓ ਤੁਸੀਂ ਢਾਈ ਵੀ ਹੋਊਗਾ, ਤਿੰਨ ਵੀ ਹੋਊਗਾ, ਸਵਾ ਤਿੰਨ ਵੀ ਹੋਊਗਾ, ਪੌਣੇ ਤਿੰਨ ਵੀ ਹੋਊਗਾ, ਪੌਣੇ ਚਾਰ ਤੱਕ ਤਿੰਨ ਨੱਬੇ ਤੱਕ ਨਿਕਲੂਗਾ, ਠੀਕ ਹੈ ਜੀ।
ਠੀਕ ਹੈ। ਠੀਕ ਆ ਜੀ।
ਜਿਵੇਂ ਸਪੋਜ਼ ਕਰੋ ਇਹਦੇ 'ਚ ਜ਼ਿਆਦਾਤਰ ਮਾਲ ਟੱਚਿੰਗ ਦਾ ਹੀ ਹੋਊਗਾ।
ਹਾਂਜੀ।
ਜਿਵੇਂ ਹੁਣ ਆਹ ਸੂਟ ਮਿਲ ਗਿਆ ਤੁਹਾਡਾ ਜੀ, ਸਿਰਫ ਔਰ ਸਿਰਫ ਪਚਵੰਜਾ ਰੁਪਏ ਦਾ ਪੀਸ ਹੈ, ਸਿੰਗਲ ਪੀਸ, ਬੰਡਲ ਦਾ ਬੰਡਲ ਰੇਟ ਦੱਸ ਰਿਹਾ, ਹੋਲਸੇਲ ਪ੍ਰਾਈਸ ਨੇ, ਠੀਕ ਹੈ ਜੀ।
ਓਕੇ। ਓਕੇ। ਠੀਕ ਆ ਜੀ।
ਪਚਵੰਜਾ ਰੁਪਏ ਦਾ ਪੀਸ ਹੈ, ਇੱਕ ਸੌ ਦਸ ਰੁਪਏ ਦਾ ਤੁਹਾਨੂੰ ਸੂਟ ਬੈਠਿਆ ਜੀ, ਇੱਕ ਸੌ ਦਸ ਰੁਪਏ ਦਾ ਤੁਹਾਨੂੰ ਸੂਟ ਬੈਠਿਆ, ਹੋਲਸੇਲ ਦੇ ਰੇਟ ਨੇ।
ਠੀਕ ਆ ਜੀ। ਲਓ ਜੀ, ਇੱਕ ਸੌ ਦਸ ਰੁਪਏ ਦਾ। ਹੂੰ।
ਕਈ ਕਹਿੰਦੇ ਨੇ ਵੀਰੇ ਤੁਸੀਂ ਸਿੰਗਲ ਪੀਸ ਤਾਂ ਦਿੰਦੇ ਨਹੀਂ, ਅਸੀਂ ਬੇਸ਼ੱਕ ਕਈ ਕਮੈਂਟ ਵੀ ਕਰਦੇ ਨੇ, ਬਹੁਤ ਮਾੜੇ ਕਮੈਂਟ ਵੀ ਕਰਦੇ ਨੇ।
ਹਾਂਜੀ। ਹਾਂਜੀ ਹਾਂਜੀ।
ਜਿਨ੍ਹਾਂ ਨੂੰ ਚੀਜ਼ ਮਿਲ ਗਈ ਵਧੀਆ, ਉਹ ਵਧੀਆ ਕਮੈਂਟ ਕਰਦਾ, ਜਿਹਨੂੰ ਨਹੀਂ ਦਿੰਦੇ ਉਹ ਗੱਲ ਨੂੰ ਸਮਝ ਨਹੀਂ ਰਹੇ ਸਾਡੀ।
ਹਾਂਜੀ। ਹਾਂਜੀ।
ਕਈ ਕਹਿੰਦੇ ਨੇ ਸਿੰਗਲ ਪੀਸ ਦਿੰਦੇ ਨਹੀਂ, ਇਹ ਕਿਉਂਕਿ ਸਿੰਗਲ ਵੀਡੀਓ ਹੀ ਨਹੀਂ ਹੈਗੀ ਸਿੰਗਲ ਪੀਸ ਦੀ। ਸਿੰਗਲ ਪੀਸ ਲੈਣਾ ਤਾਂ ਸੌ ਰੁਪਏ ਦਾ, ਠੀਕ ਹੈ ਜੀ, ਧਿਆਨ ਨਾਲ ਗੱਲ ਸੁਣ ਲਿਓ, ਸਿੰਗਲ ਪੀਸ ਲੈਣਾ ਤਾਂ ਸੌ ਰੁਪਏ ਦਾ, ਪਰ ਸਾਡਾ ਕੰਮ ਹੈਗਾ ਹੋਲਸੇਲ ਦੇ ਵਿੱਚ ਵੇਚਣ ਦਾ, ਠੀਕ ਹੈ ਜੀ।
ਹਾਂਜੀ। ਹਾਂਜੀ ਹਾਂਜੀ।
ਕਈ ਕਹਿੰਦੇ ਨੇ ਅਸੀਂ ਦੁਕਾਨ ਤੇ ਗਏ, ਸਾਨੂੰ ਦਿੱਤਾ ਨਹੀਂ, ਮਿਲਿਆ ਨਹੀਂ, ਇਹ ਨਹੀਂ।
ਹਾਂਜੀ ਹਾਂਜੀ।
ਹਰ ਜ਼ਰੂਰੀ ਨਹੀਂ ਹੈ ਵੀ ਹਰ ਇੱਕ ਇਨਸਾਨ ਨੂੰ ਇਹ ਚੀਜ਼ ਪਸੰਦ ਹੋ, ਕਈਆਂ ਨੂੰ ਪਸੰਦ ਆਉਂਦੀ ਹੈ, ਕਈਆਂ ਨੂੰ ਨਹੀਂ ਵੀ ਪਸੰਦ ਆਉਂਦੀ, ਪਰ ਕੁਆਲਿਟੀ ਸਾਨੂੰ ਇੰਨਾ ਪਤਾ ਵੀ ਇਹ ਪੂਰੇ ਸਿਰੇ ਦੀ ਕੁਆਲਿਟੀ ਹੈ ਜਿਹੜੀ ਦੋ ਸੌ ਰੁਪਏ ਮੀਟਰ ਚੱਲਦੀ ਹੈ, ਠੀਕ ਹੈ, ਜਿਹੜੀ ਇਸ ਸਮੇਂ ਦੀ ਕੁਆਲਿਟੀ ਚੱਲ ਰਹੀ ਹੈ, ਠੀਕ ਹੈ।
ਹਾਂਜੀ। ਹਾਂਜੀ ਹਾਂਜੀ।
ਹੁਣ ਜਿਹਨੂੰ ਮਿਲ ਗਈ ਉਹਦਾ ਕਹਿੰਦਾ ਵਧੀਆ, ਜਿਹਨੂੰ ਨਹੀਂ ਮਿਲੀ ਉਹ ਕਹਿੰਦਾ ਜੀ ਲੈ ਜੀ ਸਾਨੂੰ ਤਾਂ ਅਟੈਂਡ ਨਹੀਂ ਕੀਤਾ ਇਹਨਾਂ ਨੇ, ਐ ਨਹੀਂ ਕੀਤਾ, ਠੀਕ ਹੈ ਜੀ।
ਹਾਂਜੀ। ਹਾਂਜੀ। ਸਹੀ ਗੱਲ ਆ ਜੀ।
ਪਰ ਸਾਡੀ ਰਿਕੁਐਸਟ ਹੈ, ਹੱਥ ਜੋੜ ਕੇ ਬੇਨਤੀ ਹੈ, ਸਾਡੀ ਵੀਡੀਓ ਨੂੰ ਧਿਆਨ ਨਾਲ ਕੰਨਾਂ ਨਾਲ ਸੁਣ ਲਿਆ ਕਰੋ। ਅਸੀਂ ਹੋਲਸੇਲ ਰੇਟ ਦੱਸ ਰਹੇ ਹਾਂ, ਸਿੰਗਲ ਪੀਸ ਨਹੀਂ ਦੱਸ ਰਹੇ, ਬੰਡਲ ਦਾ ਬੰਡਲ ਦਾ ਰੇਟ ਦੱਸ ਰਹੇ ਹਾਂ।
ਹਾਂਜੀ ਹਾਂਜੀ। ਠੀਕ ਆ ਜੀ।
ਗੱਲ ਧਿਆਨ ਨਾਲ ਸੁਣ ਲਓ, ਠੀਕ ਹੈ ਜੀ। ਅੱਗੇ ਤੁਹਾਡੀ ਮਰਜ਼ੀ ਹੈ ਸਮਝਣਾ ਨਾ ਸਮਝਣਾ ਜੀ।
ਹਾਂਜੀ।
ਆਹ ਦੇਖੋ ਪਚਵੰਜਾ ਰੁਪਏ ਦਾ ਪੀਸ, ਇੱਕ ਸੌ ਦਸ ਰੁਪਏ ਦਾ ਸੂਟ, ਬੰਡਲ ਦਾ ਬੰਡਲ ਮਿਲੂਗਾ, ਕੱਪੜਾ ਪੂਰਾ ਸਿਰੇ ਦਾ ਜੀ, ਠੀਕ ਹੈ ਜੀ, ਕੱਪੜਾ ਪੂਰਾ ਸਿਰੇ ਦਾ, ਮਾਲ ਬਹੁਤ ਜ਼ਿਆਦਾ ਪਿਆ, ਜਿੰਨਾ ਕਹੋ ਉਨਾ ਮਾਲ ਮਿਲ ਜੂਗਾ ਜੀ, ਠੀਕ ਹੈ ਜੀ।
ਠੀਕ ਆ ਜੀ। ਹਾਂਜੀ।
ਆਹ ਦੇਖੋ
ਲਓ ਜੀ।
ਮੈਂ ਕਿਹਾ ਪੂਰਾ ਸਿਰੇ ਦੀ ਕੁਆਲਿਟੀਆਂ ਨੇ, ਪੂਰੇ ਟੌਪ ਦੀਆਂ, ਸਿਰਫ ਔਰ ਸਿਰਫ ਪਚਵੰਜਾ ਰੁਪਏ ਦਾ ਪੀਸ।
ਠੀਕ ਆ ਜੀ।
ਮਾਲ ਬਹੁਤ ਹੈ ਫਿਲਹਾਲ ਦੀ ਘੜੀ ਜੀ, ਪਰ ਵਿਕਦੇ ਦਾ ਪਤਾ ਨਹੀਂ ਲੱਗਦਾ ਕਦ ਵਿਕ ਗਿਆ ਜੀ।
ਲਓ ਵੀ। ਹਾਂਜੀ।
ਤੁਹਾਨੂੰ ਮੈਂ ਪਹਿਲਾਂ ਦੱਸਦਾ, ਤੁਸੀਂ ਕਹੋਗੇ ਵੀ ਤੁਸੀਂ ਤਾਂ ਵੀਡੀਓ 'ਚ ਕਿਹਾ ਸੀ ਮਾਲ ਬਹੁਤ ਹੈ, ਅਸੀਂ ਕਹਿੰਦੇ ਆ ਮਾਲ ਬਹੁਤ ਹੈ, ਪੰਜਾਹ ਪੰਜਾਹ ਪਾਰਸਲ ਡੇਲੀ ਉਤਰਦੇ ਨੇ, ਪਰ ਕਰੀਏ ਕੀ ਵੀ ਨਾਲ ਦੀ ਨਾਲ ਵਿਕ ਜਾਂਦਾ ਜੀ।
ਸਹੀ ਗੱਲ ਆ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਵਿਕ ਜਾਂਦਾ ਜੀ ਨਾਲ ਦੀ ਨਾਲ।
ਹਜੇ ਵੀਡੀਓ ਵੀ ਨਹੀਂ ਪਾਈ ਫਿਰ ਵੀ ਬਹੁਤ ਹੱਦ ਤੱਕ ਮਾਲ ਵਿਕ ਗਿਆ ਜੀ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਹਜੇ ਕੋਈ ਵੀਡੀਓ ਨਹੀਂ ਪਾਈ ਸੀ, ਸਾਨੂੰ ਜਦੀ ਕਸਟਮਰਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ, ਵੀਰੇ ਮੇਰੇ ਪੰਜ ਸੌ ਪੀਸ ਕਰ ਦਿਓ, ਮੇਰਾ ਤਿੰਨ ਸੌ ਪੀਸ ਕਰ ਦਿਓ, ਮੇਰਾ ਅੱਧੇ ਨਾਲੋਂ ਵੱਧ ਮਾਲ ਵਿਕ ਗਿਆ।
ਹਾਂਜੀ। ਓਕੇ ਓਕੇ।
ਮਤਲਬ ਇਹ ਸਮਝ ਲਓ ਤੁਸੀਂ, ਠੀਕ ਹੈ ਜੀ, ਅੱਧੇ ਨਾਲੋਂ ਵੱਧ ਮਾਲ ਵਿਕ ਗਿਆ, ਠੀਕ ਹੈ ਜੀ।
ਓਕੇ ਓਕੇ। ਹਾਂਜੀ।
ਤੇ ਇਹ ਹੈਗਾ ਪਚਵੰਜਾ ਰੁਪਏ ਦਾ ਪੀਸ।
ਠੀਕ ਆ ਜੀ।
ਇੱਕ ਕੁਆਲਿਟੀ ਹੋਰ ਮਾਰਕੀਟ 'ਚ ਬਹੁਤ ਚੱਲ ਰਹੀ ਹੈ ਜੀ, ਠੀਕ ਹੈ ਜੀ।
ਹਾਂਜੀ।
ਮਾਰਕੀਟ 'ਚ ਕੁਆਲਿਟੀ ਚੱਲ ਰਹੀ ਹੈ ਫੈਂਡੀ ਸਿਲਕ ਜੀ, ਇਹਨੂੰ ਫੈਂਡੀ ਵੀ ਕਹਿੰਦੇ ਨੇ, ਕੋਈ ਸ਼ੀਸ਼ਾ ਸਿਲਕ ਵੀ ਕਹਿੰਦੇ ਨੇ, ਠੀਕ ਹੈ ਜੀ।
ਓਕੇ। ਓਕੇ।
ਇਹ ਬਹੁਤ ਜ਼ਿਆਦਾ ਕੁਆਲਿਟੀ ਚੱਲ ਰਹੀ ਹੈ ਜੀ, ਠੀਕ ਹੈ ਜੀ।
ਹਾਂਜੀ।
ਆਹ ਦੇਖੋ, ਬਹੁਤ ਜ਼ਿਆਦਾ ਕੁਆਲਿਟੀ, ਬਹੁਤ ਟੌਪ ਦੀ ਕੁਆਲਿਟੀ ਹੈ। ਇਹ ਵੀ ਢਾਈ ਤੋਂ ਲੈ ਕੇ ਤਿੰਨ ਨੱਬੇ ਤੱਕ ਦੀ ਕੱਟ ਹੋਊਗੀ।
ਠੀਕ ਆ ਜੀ।
ਬਹੁਤ ਸਿਰੇ ਦੀ ਕੁਆਲਿਟੀ ਹੈ ਜੀ, ਬਹੁਤ ਜ਼ਿਆਦਾ।
ਲਓ ਜੀ।
ਇਹਦਾ ਰੇਟ ਮਾਰਕੀਟ 'ਚ ਦੋ ਸੌ ਰੁਪਏ ਮੀਟਰ ਹੈ, ਡੇਢ ਸੌ ਰੁਪਏ, ਦੋ ਸੌ ਰੁਪਏ ਮੀਟਰ ਹੈ ਜੀ, ਠੀਕ ਹੈ ਜੀ।
ਓਕੇ। ਠੀਕ ਆ ਜੀ।
ਆਪਾਂ ਤੁਹਾਨੂੰ ਇਹ ਪੀਸ ਦੇਣਾ ਸੱਤਰ ਰੁਪਏ ਦਾ।
ਲਓ ਜੀ, ਸੱਤਰ ਰੁਪਏ ਦਾ।
ਆਹ ਦੇਖੋ ਜੀ, ਇੱਕ ਨਾਲ ਦੇ ਇੱਕ ਪੀਸ ਮਿਲੂਗਾ, ਜ਼ਿਆਦਾਤਰ ਮਾਲ ਇਹਦੇ 'ਚ ਮਿਲਦਾ ਹੀ ਹੋਊਗਾ।
ਓਕੇ।
ਇੱਕ ਨਾਲ ਇੱਕ ਪੀਸ ਮਿਲ ਗਿਆ, ਕਿੰਨੇ ਦਾ ਸੂਟ ਬੈਠ ਗਿਆ?
ਹਾਂਜੀ।
ਇੱਕ ਸੌ ਚਾਲੀ ਰੁਪਏ ਦਾ।
ਇੱਕ ਸੌ ਚਾਲੀ ਰੁਪਏ ਦਾ।
ਮਾਰਕੀਟ 'ਚ ਇੱਕ ਮੀਟਰ ਦਾ ਰੇਟ ਕੀ ਹੈ? ਦੋ ਸੌ ਰੁਪਏ ਮੀਟਰ ਜੀ, ਠੀਕ ਹੈ।
ਹਾਂਜੀ ਹਾਂਜੀ।
ਯਾਨੀ ਕਿ ਹਜ਼ਾਰ ਰੁਪਏ ਵਾਲਾ ਸੂਟ ਤੁਹਾਨੂੰ ਇੱਕ ਸੌ ਚਾਲੀ ਰੁਪਏ ਦੇ ਵਿੱਚ ਪੈ ਰਿਹਾ।
ਠੀਕ ਆ ਜੀ।
ਔਰ ਤੁਸੀਂ ਇਹਦੇ 'ਚ ਤੁਸੀਂ ਕਹੋਗੇ ਵੀ ਪਲੇਨ ਕੱਪੜਾ ਅਸੀਂ ਕੀ ਕਰਾਂਗੇ, ਪਲੇਨ ਤੇ ਲੈਸ ਲਗਾ ਕੇ ਵੀ ਤੁਸੀਂ ਸੋਹਣਾ ਸੂਟ ਬਣਵਾ ਸਕਦੇ ਹੋ, ਠੀਕ ਹੈ।
ਹਾਂਜੀ। ਹਾਂਜੀ ਹਾਂਜੀ।
ਆਲੇ ਦੁਆਲੇ ਬੁਟੀਕ ਦੇ ਵਿੱਚ ਵਰਕ ਕਰਵਾ ਸਕਦੇ ਹੋ।
ਹਾਂਜੀ।
ਜ਼ਿਆਦਾਤਰ ਜਿਹੜਾ ਪਲੇਨ ਮਾਲ ਹੁੰਦਾ ਉਹ ਵਰਕ ਲਈ ਆਉਂਦਾ ਜੀ, ਠੀਕ ਹੈ।
ਹਾਂਜੀ ਹਾਂਜੀ, ਸਹੀ ਗੱਲ ਹੈ।
ਬੁਟੀਕ ਪੀਸ ਹੁੰਦੇ ਨੇ। ਹੁਣ ਜਾਂ ਪਾਰਟੀ ਵੀਅਰ ਸ਼ਾਦੀ ਵਾਲੇ ਵਿਆਹ ਸ਼ਾਦੀਆਂ ਚੱਲਣੀਆਂ ਨੇ, ਕਰੂਏ ਚੱਲਣੇ ਨੇ, ਠੀਕ ਹੈ, ਹੁਣ ਇਹੀ ਚੀਜ਼ਾਂ ਵਿਕਣਗੀਆਂ, ਠੀਕ ਹੈ ਜੀ।
ਹਾਂਜੀ। ਸਹੀ ਗੱਲ ਹੈ ਜੀ।
ਇਹੀ ਪਾਰਟੀ ਵੀਅਰ ਸੂਟ ਹੋਣਗੇ। ਤੁਸੀਂ ਹੁਣ ਜੇ ਦਸ ਹਜ਼ਾਰ ਦਾ ਵੀ ਸੂਟ ਲੈਣ ਜਾਓਗੇ ਤਾਂ ਕੱਪੜੇ ਉੱਤੇ ਹੈਂਡ ਵਰਕ ਹੋਇਆ ਹੋਊਗਾ। ਤੁਸੀਂ ਵੀਡੀਓਜ਼ ਵਗੈਰਾ ਦੇਖਦੇ ਹੋਵੋਗੇ ਸਾਰੇ ਕਸਟਮਰ, ਤੇ ਜਿਹੜੇ ਸਾਡੇ ਵੀ ਵੀਡੀਓਜ਼ ਦੇਖਦੇ ਨੇ ਉਹ ਵੀ, ਉਹਨਾਂ ਨੂੰ ਵੀ ਪਤਾ ਹੈ ਵੀ ਇਹ ਜਿਹੜਾ ਕੱਪੜਾ ਹੈ, ਜਿਹੜਾ ਅਸੀਂ ਮਾਰਕੀਟ 'ਚ ਦਸ ਹਜ਼ਾਰ ਰੁਪਏ ਦਾ ਸੂਟ ਲੈਣ ਜਾਵਾਂਗੇ ਤਾਂ ਉਹਦੇ ਤੇ ਵੀ ਇਹੀ ਵਰਕ ਹੋਇਆ ਹੋਊਗਾ, ਇਹਦੇ ਤੇ ਵਰਕ ਹੋਇਆ ਹੋਊਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਆਹ ਦੇਖੋ ਜੀ, ਬਹੁਤ ਯਾਨੀ ਕਿ ਟੱਚਿੰਗ ਦਾ ਮਾਲ ਬਹੁਤ ਜ਼ਿਆਦਾਤਰ ਹੈ, ਵੀ ਜ਼ਰੂਰੀ ਵੀ ਨਹੀਂ ਹੈਗਾ ਵੀ ਸਾਰੇ ਟੱਚਿੰਗ ਦਾ ਮਾਲ ਹੋਵੇ, ਠੀਕ ਹੈ।
ਠੀਕ ਆ ਜੀ। ਓਕੇ ਓਕੇ।
ਤੇ ਇੱਕ ਕੁਆਲਿਟੀ ਮੈਂ ਤੁਹਾਨੂੰ ਲੱਗਦੇ ਹੱਥ ਇਹ ਵੀ ਦਿਖਾ ਦਿੰਦਾ, ਜਾਰਜੱਟ ਹੈ ਜੀ ਇਹ, ਵਧੀਆ ਵਾਲੀ ਟੌਪ ਦੀ ਜਾਰਜੱਟ।
ਹਾਂਜੀ। ਲਓ ਵੀ, ਜੋਰਜੱਟ।
ਇਹ 'ਚ ਮੇਰੇ ਪੰਦਰਾਂ ਸੋਲਾਂ ਕਲਰ ਪੈਣੇ ਜੀ, ਠੀਕ ਹੈ ਜੀ, ਵਧੀਆ ਵਾਲੀ ਟੌਪ ਦੀ।
ਠੀਕ ਆ। ਹਾਂਜੀ।
ਇਹ ਸੌ ਰੁਪਏ ਦਾ ਸੂਟ ਲੱਗੂਗਾ।
ਓਕੇ।
ਸਿੰਗਲ ਸੂਟ ਲੈਣਾ ਡੇਢ ਸੌ ਰੁਪਏ ਦਾ ਲੱਗੂਗਾ।
ਠੀਕ ਆ ਜੀ।
ਪੱਚੀ ਸੂਟ ਲਓਗੇ ਸੌ ਰੁਪਏ ਦਾ ਲੱਗੂਗਾ, ਯਾਨੀ ਕਿ ਪੱਚੀ ਸੂਟ ਪੱਚੀ ਸੌ ਦਾ।
ਹਾਂਜੀ। ਲਓ ਜੀ। ਲਓ ਜੀ।
ਮਾਰਕੀਟ ਦੇ ਵਿੱਚ ਰੇਟ ਹੋਲਸੇਲ ਦਾ ਢਾਈ ਸੌ ਰੁਪਏ, ਮੈਂ ਤੁਹਾਨੂੰ ਸੌ ਰੁਪਏ ਦਾ ਰੇਟ ਦੱਸ ਰਿਹਾ, ਠੀਕ ਹੈ ਜੀ।
ਲਓ ਵੀ, ਸੌ ਰੁਪਏ ਦਾ।
ਯਾਨੀ ਕਿ ਮੇਰੇ ਲਵੇ ਹਰ ਤਰ੍ਹਾਂ ਦੀ ਕੱਟ ਪੀਸ ਪਈ ਹੈ। ਇੱਕ ਆਪਣੇ ਲਵੇ ਹੋਰ ਕੱਟ ਆਈ ਹੋਈ ਹੈ, ਆਹ ਦੇਖੋ, ਚਾਰ ਮੀਟਰ ਦੀ ਕੱਟ ਜੀ, ਆ ਚਾਰ ਮੀਟਰ ਦੀ ਕੱਟ ਜੀ।
ਹਾਂਜੀ। ਲਓ ਜੀ।
ਆ ਦੇਖੋ, ਧਿਆਨ ਮਰਵਾਓ ਪੂਰਾ, ਐਨ ਪੂਰੀ ਟੌਪ ਦੀ ਕੁਆਲਿਟੀ।
ਠੀਕ ਹੈ ਜੀ।
ਆ ਦੇਖੋ, ਸਾਰੀ ਤਰ੍ਹਾਂ ਦੇ ਰੰਗ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਆ ਦੇਖੋ, ਸਾਰੀ ਤਰ੍ਹਾਂ ਦੇ ਰੰਗ।
ਹੂੰ ਹੂੰ।
ਠੀਕ ਹੈ ਜੀ। ਸਿਰਫ ਔਰ ਸਿਰਫ ਚਾਰ ਮੀਟਰ ਕਹਿ ਚਾਰ ਮੀਟਰ ਰਿਹਾ ਸੀ ਪਹਿਲਾਂ, ਮੈਂ ਤੁਹਾਨੂੰ ਦੱਸ ਰਿਹਾ ਸੀ, ਕਹਿੰਦੇ ਅਸੀਂ ਚਾਰ ਮੀਟਰ ਆ, ਪਰ ਨਿਕਲੂਗਾ ਚਾਰ ਨੱਬੇ ਤੱਕ ਜੀ।
ਓਕੇ। ਹਾਂਜੀ। ਓਕੇ। ਠੀਕ ਹੈ ਜੀ।
ਚਾਰ ਤੋਂ ਲੈ ਕੇ ਚਾਰ ਨੱਬੇ ਤੱਕ ਦੀ ਕੱਟ ਹੋਊਗੀ, ਵੱਧ ਹੀ ਹੋਊਗਾ ਜੀ।
ਮਤਲਬ ਵੱਧ ਹੋਊਗੀ ਜੀ।
ਕਹਿਣ ਦਾ ਮਤਲਬ ਕਹਿੰਦੇ ਅਸੀਂ ਚਾਰ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਮਤਲਬ ਇਹ ਸੂਟ ਤੁਹਾਨੂੰ ਪਊਗਾ ਸੌ ਰੁਪਏ ਦਾ, ਕਿਉਂਕਿ ਸਾਢੇ ਚਾਰ ਚ ਸੂਟ ਆਰਾਮ ਨਾਲ ਬਣ ਜਾਂਦਾ, ਕਿਉਂਕਿ ਇਹਨਾਂ ਦਾ ਪਣਾ ਵੀ ਬੜਾ ਹੀ ਹੁੰਦਾ, ਯਾਨੀ ਕਿ ਜਾਂ ਆਮ ਪੰਤਾਲੀ ਇੰਚ ਦਾ ਪਣਾ ਹੁੰਦਾ ਇਹਨਾਂ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਪੰਤਾਲੀ ਛਿਆਲੀ। ਕੱਪੜਾ ਪੂਰਾ ਫਰੈਸ਼ ਹੋਊਗਾ। ਠੀਕ ਹੈ ਜੀ।
ਠੀਕ ਹੈ ਜੀ।
ਹੋਲਸੇਲ ਰੇਟ ਦੱਸ ਰਿਹਾ ਮੈਂ, ਫੇਰ ਕਹਿ ਰਿਹਾ। ਠੀਕ ਹੈ ਜੀ। ਆ ਦੇਖੋ, ਇਹਦੇ ਚ ਟੱਚਿੰਗ ਦਾ ਮਾਲ ਵੀ ਬਹੁਤ ਮਿਲ ਸਕਦਾ।
ਹਾਂਜੀ ਹਾਂਜੀ।
ਬੁਟੀਕ ਵਾਲੀਆਂ ਭੈਣਾਂ ਜਿਵੇਂ ਕਢਾਈ ਕਢੂਈ ਕਰਦੀਆਂ ਨੇ, ਸਿਰਫ ਔਰ ਸਿਰਫ ਸੌ ਰੁਪਏ ਦਾ ਸੂਟ।
ਲਓ ਜੀ।
ਯਾਨੀ ਕਿ ਤੁਸੀਂ ਇਹ ਸਮਝ ਲਓ, ਜੇ ਚਾਰ ਰੁਪਏ ਚਾਰ ਮੀਟਰ ਹੈ ਤਾਂ ਪੱਚੀ ਰੁਪਏ ਮੀਟਰ ਬੈਠਿਆ, ਜਿਹੜਾ ਕਿ ਇੱਕ ਸੌ ਪੱਚੀ ਰੁਪਏ ਮੀਟਰ ਵਾਲਾ ਕੱਪੜਾ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਮਾਰਕੀਟ 'ਚ ਇਹ ਰੇਟ ਲੈਣ ਜਾਓਗੇ ਸੂਟ ਪੰਜ ਮੀਟਰ ਦਾ, ਤਾਂ ਤੁਹਾਨੂੰ ਇਹ ਸੱਤ ਸੌ ਸਾਢੇ ਸੱਤ ਸੌ ਰੁਪਏ ਦਾ ਸੂਟ ਮਿਲੂਗਾ ਹੋਲਸੇਲ ਦੇ ਵਿੱਚ।
ਹਾਂਜੀ। ਹਾਂਜੀ। ਠੀਕ ਹੈ ਜੀ।
ਪਰ ਤੁਹਾਨੂੰ ਉਰੇ ਕਿੰਨੇ ਦਾ ਮਿਲ ਰਿਹਾ? ਸਾਢੇ ਚਾਰ ਦਾ, ਸਿਰਫ ਔਰ ਸਿਰਫ ਇੱਕ ਸੌ ਪੱਚੀ, ਸੌਰੀ, ਸੌ ਰੁਪਏ ਦਾ ਸੂਟ, ਪੱਚੀ ਰੁਪਏ ਮੀਟਰ ਜੀ।
ਇਹ ਇਹ ਸੌ ਰੁਪਏ ਦਾ ਜੀ।
ਰੇਟ ਦੀ ਚੈਲੰਜ ਨਾਲ ਗਾਰੰਟੀ।
ਪੱਚੀ ਰੁਪਏ ਮੀਟਰ। ਠੀਕ ਹੈ ਜੀ।
ਆਹ ਦੇਖੋ ਇੱਕ ਹੋਰ ਜੀ ਕੁਆਲਿਟੀ।
ਹਾਂਜੀ।
ਇਹ ਦੇਖੋ ਫੈਂਡੀ, ਫੈਂਡੀ ਵੀ ਕਹਿੰਦੇ ਨੇ ਇਹਨੂੰ, ਸਪੇਸ ਸਿਲਕ ਵੀ ਕਹਿੰਦੇ ਨੇ ਤੇ ਟਿਸ਼ੂ ਫਾਈਬਰ ਸਿਲਕ ਵੀ ਕਹਿੰਦੇ ਨੇ ਤੇ ਇਹਨੂੰ ਸ਼ੀਸ਼ਾ ਸਿਲਕ ਵੀ ਕਹਿੰਦੇ ਨੇ।
ਓਕੇ। ਓਕੇ। ਓਕੇ।
ਹਰੇਕ ਜਗ੍ਹਾ ਅਲੱਗ-ਅਲੱਗ ਨਾਮ ਲੈਂਦੇ ਨੇ ਜੀ। ਠੀਕ ਹੈ ਜੀ। ਇਹਦਾ ਆ ਦੇਖੋ, ਇਹਦੀ ਸ਼ਾਈਨਿੰਗ ਕਰਕੇ ਕੱਪੜਾ ਬਹੁਤ ਵਿਕਦਾ। ਜਿਵੇਂ ਵੈਲਵਟ ਦੇ ਵਿੱਚ ਸ਼ਾਈਨਿੰਗ ਨਹੀਂ ਹੁੰਦੀ ਹੈਗੀ, ਉਹ ਵਾਲੀ ਸ਼ਾਈਨਿੰਗ ਹੈ ਇਹਦੇ ਚ।
ਹਾਂਜੀ। ਹਾਂਜੀ ਹਾਂਜੀ।
ਕੱਪੜਾ ਇਸ ਸਮੇਂ ਇੰਨਾ ਜ਼ਿਆਦਾ ਚੱਲ ਰਿਹਾ ਨਹੀਂ ਜਿੰਨਾ ਕਹਿ ਦੋ ਜੀ ਇਹ।
ਲਓ।
ਠੀਕ ਹੈ। ਇਹ ਰੇਟ ਚਾਰ ਮੀਟਰ ਕਹਿਣੇ ਆ, ਮੈਂ ਫੇਰ ਉਹੀ ਗੱਲ ਕਹਿਣਾ, ਚਾਰ ਮੀਟਰ ਦੀ ਕੱਟ ਹੈ, ਕਹਿੰਦੇ ਚਾਰ ਆ ਸੀ, ਨਿਕਲਦੀ ਸਾਢੇ ਚਾਰ ਹੈ, ਪੌਣੇ ਪੰਜ ਹੈ।
ਓਕੇ।
ਠੀਕ ਹੈ ਜੀ।
ਹਾਂਜੀ।
ਆਹ ਦੇਖੋ, ਪੀਸ ਪੂਰਾ ਫਰੈਸ਼ ਮਾਲ। ਠੀਕ ਹੈ। ਰੇਟ ਸਿਰਫ ਔਰ ਸਿਰਫ ਇੱਕ ਸੌ ਪੱਚੀ ਰੁਪਏ ਦਾ ਸੂਟ ਹੈ।
ਲਓ ਜੀ, ਇੱਕ ਸੌ ਪੱਚੀ ਰੁਪਏ।
ਮਤਲਬ ਪੰਜ ਮੀਟਰ ਸੂਟ ਨਹੀਂ ਹੈਗਾ, ਮੈਂ ਸੂਟ ਦਾ ਕਹਿਣ ਦਾ ਮਤਲਬ ਸਾਢੇ ਚਾਰ, ਪੌਣੇ ਪੰਜ, ਚਾਰ, ਚਾਰ ਤੋਂ ਲੈ ਕੇ ਚਾਰ ਨੱਬੇ ਤੱਕ ਦੀ ਕੱਟ ਹੋਊਗੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਓਕੇ।
ਰੇਟ ਹੋਊਗਾ ਸਿਰਫ ਔਰ ਸਿਰਫ ਇੱਕ ਸੌ ਪੱਚੀ ਰੁਪਏ ਦਾ ਜੀ। ਠੀਕ ਹੈ।
ਠੀਕ ਹੈ ਜੀ।
ਇਹ ਸ਼ਾਈਨਿੰਗ ਵਾਲੀ ਬਹੁਤ ਜ਼ਿਆਦਾ ਚੱਲ ਰਹੀ ਹੈ ਸਿਲਕ, ਬਹੁਤ ਜ਼ਿਆਦਾ।
ਲਓ ਜੀ।
ਠੀਕ ਹੈ ਜੀ। ਜਿਹੜਾ ਬੁਟੀਕ ਵਾਲੀਆਂ ਨੇ ਭੈਣਾਂ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ, ਜਿਹੜੇ ਦੁਕਾਨਦਾਰ ਭਰਾ ਨੇ ਉਹਨਾਂ ਨੂੰ ਵੀ ਪਤਾ ਹੈ ਵੀ ਇਹ ਆਈਟਮ ਕੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਨੇ ਕੱਲ ਇਹ ਇੰਸਟਾ ਤੇ ਕਿਸੇ ਬੰਦੇ ਦਾ ਵੀਡੀਓ ਦਾ ਸੂਟ ਪਾਇਆ ਸੀ, ਤੁਸੀਂ ਯਕੀਨ ਕਰੋ ਚਾਰ ਮੀਟਰ ਦਾ ਸੂਟ ਉਹਨੇ ਪਾਇਆ ਸੀ ਸਾਢੇ ਤਿੰਨ ਸੌ ਦਾ, ਚਾਰ ਸੌ ਰੁਪਏ ਦਾ।
ਓਕੇ। ਓਕੇ ਜੀ।
ਦੱਸੋ ਹੁਣ ਜਿਹੜਾ ਉਹਨੇ ਹੋਲਸੇਲ ਰੇਟ ਪਾਇਆ ਹੋਇਆ ਸੀ। ਠੀਕ ਹੈ ਜੀ।
ਓਕੇ ਓਕੇ।
ਤੁਸੀਂ ਇਹ ਦੇਖੋ, ਜਿਹੜਾ ਤਿੰਨ ਸੌ ਸਾਢੇ ਤਿੰਨ ਸੌ ਦਾ ਲਊਗਾ ਉਹ ਕੀ ਰੇਟ ਵੇਚੂਗਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੁਸੀਂ ਉਰੋਂ ਲਓ ਇੱਕ ਸੌ ਪੱਚੀ ਦਾ, ਢਾਈ ਸੌ ਦਾ ਸੇਲ ਕਰ ਦਿਓ, ਕੱਲ੍ਹ ਨੂੰ ਫੇਰ ਆ ਜਾਓ ਸਾਡੇ ਲਵੇ।
ਠੀਕ ਹੈ ਜੀ।
ਠੀਕ ਹੈ ਜੀ।
ਸਹੀ ਗੱਲ ਹੈ ਜੀ।
ਜੇ ਤੁਸੀਂ ਢਾਈ ਸੌ ਦਾ ਵੀ ਸੇਲ ਕਰਦੇ ਤਾਂ ਵੀ ਤੁਹਾਨੂੰ ਅੱਧੋ ਅੱਧੀ ਪ੍ਰੋਫਿਟ ਹੁੰਦਾ। ਠੀਕ ਹੈ।
ਹਾਂਜੀ ਹਾਂਜੀ।
ਇੰਨੀ ਗਾਰੰਟੀ ਹੈ, ਪੰਜਾਹ ਹਜ਼ਾਰ ਦਾ ਲੈ ਕੇ ਜਾਓਗੇ, ਲੱਖ ਨਾ ਬਣਵਾਇਆ ਤੁਹਾਡਾ, ਫੇਰ ਕਹੀਓ ਮੈਨੂੰ ਆ ਕੇ।
ਹਾਂਜੀ। ਠੀਕ ਹੈ ਜੀ।
ਸੱਤਰ ਅੱਸੀ ਹਜ਼ਾਰ ਰੁਪਏ ਮਹੀਨਾ ਬਣੂਗਾ ਕੱਪੜੇ ਦੇ ਕੰਮ 'ਚ, ਤੁਹਾਨੂੰ ਇੰਨਾ ਕਹਿੰਦੇ ਆ ਬੈਠੇ ਬਿਠਾਏ।
ਹਾਂਜੀ।
ਠੀਕ ਹੈ। ਇਹ ਸਾਡਾ ਕੰਮ ਇਹ ਹੈ ਵੀ ਅਸੀਂ ਆਪਣੀ ਭੈਣ ਭੈਣ ਭੈਣਾਂ ਨੂੰ, ਭਾਈਆਂ ਨੂੰ, ਵਿਹਲੇ ਬੈਠਿਆਂ ਨੂੰ ਰੋਜ਼ਗਾਰ ਦੇਣਾ ਚਾਹੁੰਦੇ ਹਾਂ ਜੀ।
ਠੀਕ ਹੈ, ਸਿਰਫ ਔਰ ਸਿਰਫ ਇੱਕ ਸੌ ਪੱਚੀ ਰੁਪਏ ਦਾ ਸੂਟ।
ਲਓ ਜੀ। ਹਾਂਜੀ।
ਠੀਕ ਹੈ, ਆਪਦੇ ਏਰੀਏ 'ਚ, ਮਹੱਲੇ 'ਚ ਜਾ ਕੇ ਕਿਤੇ ਵੀ ਰਹਿਣੇ ਹੋ, ਕਿਹੜੇ ਵੀ ਏਰੀਏ 'ਚ ਰਹਿਣੇ ਹੋ, ਉੱਥੇ ਜਾ ਕੇ ਵੇਚੋ, ਤੁਹਾਨੂੰ ਪਤਾ ਲੱਗ ਜਾਊਗਾ ਇਸ ਚੀਜ਼ ਦਾ ਰਿਸਪੌਂਸ ਕਿੰਨਾ ਬੈਸਟ ਆ ਰਿਹਾ ਜੀ।
ਓਕੇ। ਠੀਕ ਹੈ ਜੀ।
ਠੀਕ ਹੈ, ਸਿਰਫ ਔਰ ਸਿਰਫ ਇੱਕ ਸੌ ਪੱਚੀ ਰੁਪਏ ਦਾ ਸੂਟ, ਕੁਆਲਿਟੀ ਪੂਰੀ ਟੌਪ ਦੀ।
ਓਕੇ ਓਕੇ।